ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਕਰਮ ਵਾਲੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਮੇਰੇ ਵੀਰ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋ ਠੀਕ ਹੋ ਬਾਈ?
ਬਹੁਤ ਵਧੀਆ, ਚੜ੍ਹਦੀ ਕਲਾ ਭਰਾ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਂ ਜੀਤ ਸਿੰਘ,
ਠੀਕ ਹੈ। ਪਿੰਡ ਗਿੱਲ ਕੋਠੇ।
ਪਿੰਡ ਗਿੱਲ ਕੋਠੇ, ਨੇੜੇ ਸਹਿਣਾ, ਪੱਖੋ ਕੈਂਚੀਆਂ ਰੋਡ, ਬਾਜੇਖਾਨਾ ਵਾਲਾ ਜਾਂਦਾ, ਜਿਵੇਂ ਬਰਨਾਲਾ ਰੋਡ, ਭਦੌੜ ਤੋਂ।
ਹੂੰ ਠੀਕ ਹੈ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ।
ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਨੱਬੇ ਚਾਰ ਬਾਰਾਂ ਛੱਤੀ ਤਿੰਨ ਬਾਈ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਤੇ ਬਾਈ ਤਾਜੀ ਸੂਈ ਤੋਂ ਸਟਾਰਟ ਕਰੀਏ ਕਾ ਗੱਭਣ ਨਗੀਨੇ ਤੋਂ ਕਰੀਏ?
ਬਸ ਪਹਿਲਾਂ ਇਹਦੇ ਤੇ ਕਰ ਲਾ, ਜਿਹੜਾ ਆਪਣੇ ਵੀਰ ਭਰਾਵਾਂ ਨੂੰ ਸਮਝ ਲੈ ਵੀ ਗਿਫਟ ਹੀ ਦੇਣਾ, ਇਹ ਤਾਂ ਇੰਨਾ ਛੋਟਾ ਮੁੱਲ ਕਰ ਦੇਣਾ ਹੈ ਨਾ।
ਹੂੰ
ਵਧੀਆ, ਜਾਣੀ ਕਿ ਦੁੱਧ ਹੈਗਾ ਸੀ ਸੱਤ ਕਿਲੋ, ਐਵੇਂ ਮਤਲਬ ਇਹ ਬਹੁਤ ਬਹੁਤ ਹੀ ਆ ਗਿਆ, ਤੀਜਾ ਦਿਨ ਆ।
ਠੀਕ ਹੈ ਬਾਈ। ਕਿੰਨੇ ਦਿਨ ਹੋ ਗਏ ਸੂਈ ਨੂੰ? ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂ, ਤੇ ਬੱਚਾ ਉਹ ਬੈਠਾ ਬੱਚਾ, ਹਾਂ ਰਾਜਾ ਦੇ ਤਾਂ ਜੇ ਬੱਚੀ ਹੁੰਦੀ ਤਾਂ ਫਿਰ ਤਾਂ ਗੱਲ ਹੀ ਕਾਹਦੀ ਸੀ।
ਤੇ ਬੱਚਾ ਬਾਈ ਕੀ ਆ ਗਿਆ? ਬੱਚਾ ਬੱਸਾ ਦੇ ਦਾ ਕਰਮਾ ਵਾਲਾ। ਹੂੰ ਬੜੀ ਕਮਾਲ ਦੀ।
ਹਾਂ, ਤੇ ਆ ਹੁਣ ਹੈਗਾ
ਹੂੰ ਕਿੰਨਾ ਕੁ ਦੁੱਧ ਦੇ ਦੂ ਬਾਈ?
ਵੀ ਦੁੱਧ ਮੈਂ ਗੱਪ ਮਾਰਨ ਵਾਲੀ ਬਾਈ ਮੇਰੀ ਤਾਂ ਹੱਥ ਹੈ ਨਹੀਂ, ਮੈਂ ਤਾਂ ਜਿੰਨਾ ਹੋਊਗਾ ਉਹਨੇ ਦੱਸੂ ਵੀ ਇਹ ਦਸ ਕਿਲੋ ਦੁੱਧ ਦੇਊਗੀ। ਮੈਂ ਯਾਨੀ ਕਿ ਪੱਠੇ ਦਿੱਥੇ ਹਨਾ।
ਠੀਕ ਹੈ ਬਾਈ। ਉਹ ਸਾਊ ਸੀ ਲਾ।
ਹਾਂ, ਸੀਲ ਬੜਾ ਜਵਾਬ ਕੁਛ ਕਰੀ ਜਾਂਦਾ। ਆਹ ਦੁੱਧ ਦੁੱਧ ਵਧੀਆ ਹੈਗਾ, ਯਾਨੀ ਕਿ ਹੈਗਾ ਛੇ ਸੱਤ ਕਿਲੋ ਦੁੱਧ ਹੈਗਾ ਹੁਣ।
ਚਵਾਈ ਚੁਈ ਕਿਵੇਂ ਲੱਗੀ ਆ ਬਾਈ? ਠੀਕ ਹੈ। ਹੂੰ ਲੇਬਾ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਹੈਗਾ।
ਹਾਂ, ਛੇ ਸੱਤ ਕਿਲੋ ਆ, ਮੈਂ ਮੈਂ ਕਹਿੰਦਾ ਜੀ ਇਹ ਤਾਂ ਦਸ ਆ, ਦਸ ਦੁੱਧ ਨਹੀਂ, ਛੇ ਸੱਤ ਕਿਲੋ ਦੁੱਧ ਆ।
ਹੂੰ ਥਣ ਬਾਈ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਾਣਾ ਬਹੁਤ ਸੋਹਣਾ ਥਾਣਾ।
ਹਾਂ, ਥਾਣ ਥੂਣ ਚੰਗਾ। ਹਾਂ ਹਾਂ, ਚਵਾਈ ਬਹੁਤ ਵਧੀਆ, ਧਾਰ ਵਧੀਆ, ਪੋਲੀ ਧਾਰ ਆ, ਥਾਣ ਥੁਣ ਵੀ ਵਧੀਆ, ਇੱਕੋ ਜਿਹੇ ਥਾਣਾ, ਕੋਈ ਥਾਣ ਚ ਬਾਅਦ ਘਾਟ ਨਹੀਂ।
ਚਵਾਈ ਚੁਈ ਕਿਵੇਂ ਲੱਗੀ ਆ? ਠੀਕ ਆ, ਪੋਲੀ ਹੈਗੀ। ਠੀਕ ਆ ਬਾਈ, ਚਾਰੇ ਥਣ ਨਿਖੜਵੇਂ ਤੇ ਬਾਈ ਪੂਰੇ ਗੈਪ ਤੇ।
ਹਾਂ ਹਾਂ ਹਾਂ
ਖੋਲ ਦੇ ਬਾਈ, ਤੋੜ। ਸਿੰਗ ਜ਼ਰੂਰ ਆ ਜਾਂਦੇ ਹਨਾ,
ਹਾਂ, ਬਸ ਸਿੰਗ ਆ ਗੜੇ, ਬਸ ਸਿੰਗਾਂ ਦਾ ਕਰਕੇ ਤੇ ਤੈਨੂੰ ਪਤਾ ਹੀ ਹੈ, ਇਹੀ ਕਿਤੇ ਸਿੰਗ ਨਾ ਹੁੰਦੇ ਤੇ ਫਿਰ
ਸਹੀ ਗੱਲ ਆ।
ਰੇਟ ਵੀ ਸਿੰਗਾਂ ਦਾ ਕਰਕੇ ਫਿਰ ਸਿੰਗਾਂ ਵਾਲਾ ਹੀ ਮੰਗਣਾ ਆਪਾਂ, ਉਹ ਕੋਈ ਤੈਨੂੰ ਪਤਾ।
ਹੂੰ ਕਹਿੰਦੀ ਬਾਈ ਕੁਛ ਨਹੀਂ, ਸਿੰਗ ਜ਼ਰੂਰ ਆ ਮਾੜੇ ਮਾੜੇ।
ਹਾਂ
ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਦੀ ਆ।
ਹਾਂ
ਥੋੜੀ ਜੀ ਸਮਾਈ ਘੱਟ ਹੋਈ ਵੀ ਆ ਹਨਾ।
ਹਾਂ, ਗਾਂ ਤੋਂ ਲਿਆਂਦੇ, ਤੈਨੂੰ ਪਤਾ ਭੁੱਖ ਦੁੱਖ ਦੀ ਉਹਨਾਂ ਦੀ ਮਾਰੀ ਪਈ ਸੀਗੀ। ਅਜੇ ਤਾਂ ਇੱਥੇ ਆ ਕੇ ਹੋ ਗਏ ਪੰਦਰਾਂ ਦਿਨ, ਇਹਨੇ ਸਾਂਭੀ ਸੁੰਭੀ ਆ, ਨਹੀਂ ਤਾਂ ਤੈਨੂੰ ਪਤਾ ਹੀ ਆ ਕੀ ਹਾਲ ਸੀ ਇਹਦਾ।
ਹੂੰ ਤੇ ਚਾਰੂ ਚਰੂ ਕਿਵੇਂ ਆ ਬਾਈ?
ਚਾਰੂ ਬਹੁਤ ਆ।
ਠੀਕ ਆ ਬਾਈ।
ਹਾਂ
ਥਣ ਲੇਵਾ ਬਾਈ ਬਹੁਤ ਸੋਹਣਾ ਲੱਗਾ ਵਾ, ਸਾਫ ਸੁਥਰੇ ਲੇਵੇ ਦੀ ਆ।
ਹਾਂ
ਬਾਕੀ ਥਣ ਦੀ ਜੇ ਗੱਲ ਕਰੀਏ, ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਵਾ।
ਹਾਂ,
ਤੇ ਬਾਈ ਫਿਰ ਕੀ ਮੁੱਲ ਰਹੂਗਾ?
ਮੁੱਲ ਤਾਂ ਯਾਰ ਬਸ ਇੱਕ ਬੱਕਰੀ ਵਾਲਾ ਮੁੱਲ ਹੀ ਮੰਗਣਾ ਆਪਾਂ ਇਹਦਾ, ਕੋਈ ਗਾਂ ਵਾਲਾ ਮੁੱਲ ਨਹੀਂਗਾ। ਬਸ ਵੀ ਕੋਈ ਮੇਰਾ ਭਰਾ ਦੁੱਧ ਪੀਵੇ ਤੇ ਆਪਦਾ ਨਜ਼ਾਰੇ ਲਵੇ ਤੇ ਨਾਲੇ ਜਵਾਕ ਪੀਣ ਸੀਸਾਂ ਦੇਣ।
ਠੀਕ ਹੈ। ਹੂੰ ਹੂੰ
ਮੁੱਲ ਆਪਾਂ ਸਿਰਫ ਨਾ ਇੱਕੋ ਹੀ ਗੱਲ ਆ ਬਾਈ, ਨਾ ਤਾਂ ਆਪਣੇ ਕੋਲ ਭਕਾਈ ਆ ਵੀ ਮੰਗੋ ਕੋਈ ਤੇ ਦੇਣਾ।
ਕੀ ਮੁੱਲ ਆ
ਪੱਚੀ ਹਜ਼ਾਰ ਰੁਪਏ ਕੱਲੀ ਛੋੜ ਹੋਣੀ ਆ, ਟੋਟਲ ਪੱਚੀ ਹਜ਼ਾਰ ਰੁਪਏ।
ਟੋਟਲੀ? ਚੱਕੋ ਬਈ ਪੱਚੀ ਹਜ਼ਾਰ।
ਸੱਤ ਕਿਲੋ ਦੁੱਧ ਦਾ ਲੀਟਰ ਮਾਰ ਕੇ ਜਦੋਂ ਮਰਜ਼ੀ ਮਿਲ ਲੈਣਾ, ਜਦੋਂ ਕੋਈ ਮਰਜ਼ੀ ਆ ਜੇ ਹਨਾ।
ਠੀਕ ਆ ਬਾਈ,
ਫਿਰ ਸੱਤ ਬਸ ਤੈਨੂੰ ਮੈਂ ਦੱਸਿਆ ਵੀ ਦਸ ਕਿਲੋ ਦੁੱਧ ਇਹ ਕਰੇ ਆਊਗੀ।
ਠੀਕ ਆ।
ਤੀਜਾ ਦਿਨ ਹੋ ਗਿਆ ਅੱਜ ਸੂਈ ਨੂੰ।
ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ, ਪੱਚੀ ਹਜ਼ਾਰ ਚੋਂ ਬਾਈ ਕਹਿੰਦਾ ਛੋੜ ਹੋ ਜੂਗੀ।
ਹਾਂ, ਆਪਾਂ ਛੋੜ ਕਰ ਦਿਆਂਗੇ ਇਹ ਚੋਂ ਬਸ ਜਿਹੜੀ ਕਹੀਏ ਵੀ ਜਿਵੇਂ ਹੁੰਦੀ ਆ ਵੀ ਇਹ ਨਹੀਂ ਵੀ ਕੋਈ ਕਹੀ ਜਾਵੇ ਵੀ ਬਾਈ ਤੇਈ ਚੌਵੀ ਚੌਵੀ ਵਾਲਾ ਤੇਈ ਵਾਲਾ, ਕੋਈ ਇਹੋ ਜਿਹਾ ਫੋਨ ਨਾ ਲਾਵੇ ਮੇਰਾ ਭਰਾ ਵੀ ਕਿਹੜਾ ਹੁਣ ਭਕਾਈ ਮਾਰੇ।
ਹੂੰ ਠੀਕ ਆ ਬਾਈ।
ਹਾਂ ਜੀ,
ਅੱਗੇ ਬਾਈ ਦੋ ਨੰਬਰ ਬਾਰੇ ਦੱਸ।
ਆ ਲਿਆਂਦਾ ਵੀਰੇ, ਮੈਂ ਕਹਿੰਦਾ ਨਗੀਨਾ ਹੀ ਆ ਤਾਂ ਪਲੀ ਵੀ, ਮੈਂ ਕਹਿੰਦਾ ਢੱਟੇ ਵਰਗੀ ਗਾਂ ਯਾਰ, ਤੂੰ ਮੰਜਾ ਡਹਿੰਦਾ ਗਾਂ ਤੇ।
ਪਲੀ ਵੀ ਬਹੁਤ ਆ ਹਨਾ। ਹੂੰ ਮੰਜਾ ਰਹਿੰਦਾ, ਸਹੀ ਗੱਲ ਆ।
ਹਾਂ
ਪਲੀ ਪੁਲੀ ਵੀ ਦੇਖੋ ਬਾਈ, ਸੈਨ ਵਾਲੀ ਆ।
ਹਾਂ, ਹਜੇ ਦੇਣੇ ਦੇ ਨਾ ਜਾਣੀ ਕਿ ਸਾਡੇ ਕੋਲ ਇਹਨੂੰ ਆਈ ਨੂੰ ਹੋ ਗਏ ਦਸ ਦਿਨ, ਸਾਨੂੰ ਉਦੋਂ ਵੀਹ ਦਿਨ ਦੱਸਿਆ ਸੀ ਉਹਨਾਂ ਨੇ ਮਾਲਕਾਂ ਨੇ, ਤੇ ਵੀਹ ਦਿਨਾਂ ਤੋਂ ਬਾਅਦ ਦਸ ਦਿਨ ਜਾਣੀ ਕਿ ਇਹਦੇ ਹਜੇ ਪਏ ਆ, ਤੇ ਅਠਾਰਾਂ ਕਿਲੋ ਉਹਨਾਂ ਨੇ ਦੁੱਧ ਦੱਸਿਆ ਸੀ।
ਠੀਕ ਆ, ਠੀਕ ਆ, ਵੀ ਦਿੱਤਾ ਵਾ।
ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਸੀ।
ਠੀਕ ਹੈ ਬਾਈ।
ਤੇ ਹੁਣ ਤੂੰ ਦੇਖ ਲੈ ਜਿਹੜੇ ਹਿਸਾਬ ਨਾਲ ਪਲੀ ਬਲੋਸੀ ਆਈ ਸੀ ਤਾਂ ਫਿਰ ਵੀਹ ਵੀਹ ਨੂੰ ਹੱਥ ਮਾਰੂਗੀ ਹਟਾ।
ਬਾਈ ਮੈਂ ਕਹਣਾ ਬਾਈ ਕਿਆ ਬਾਤ ਆ, ਢਾਂਚਾ ਬੜਾ ਚੌੜਾ ਯਾਰ ਹਨਾ।
ਹਾਂ, ਮੈਂ ਕਹਿੰਦਾ ਕੋਈ ਯਾਰ ਪਾਲਣ ਵਾਲੇ ਬੰਦਾ ਕੋਈ ਕਸਰ ਮਸਰ ਰਹੀ ਨਹੀਂ ਗਈ, ਤੈਨੂੰ ਮੈਂ ਦੱਸਾਂ।
ਸਹੀ ਗੱਲ ਆ ਬਾਈ।
ਹੈ
ਪਲੀ ਵੀ ਦੇਖੋ ਸੈਨ ਵਾਲੀ ਆ, ਚਮਕ ਵਾਲੀ ਆ, ਗਰਮੀਆਂ ਦਾ ਤੋਹਫਾ ਹਨਾ।
ਗਰਮੀ ਦਾ ਤੋਹਫਾ ਹੈ ਨਹੀਂ ਵੀ ਹਾਂ ਕੁਝ ਭਲਾ ਚੱਕਰ ਤਾਂ ਪਏ ਬੰਦੀ ਧੁੱਪੇ।
ਹੂੰ ਵਜਨ ਵਜੂਦ ਬਾਈ ਚੈੱਕ ਕਰੋ। ਤੇ ਐਤਕੀ ਕਿੰਨਾ ਕੁ ਦੇ ਦੂ ਬਾਈ ਦੁੱਧ?
ਉਹਨਾਂ ਦੇ ਦੱਸਣ ਦੇ ਮੁਤਾਬਕ ਤਾਂ ਯਾਰ ਵੀ ਉਹ ਕਹਿੰਦੇ ਵੀਹ ਤੋਂ ਬਾਹਰ ਜਾਊਗਾ ਵੀ ਦੁੱਧ ਤਾਂ ਜਿੰਨਾ ਕਹਿੰਦੇ ਪਾਵੇ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ ਹਨਾ।
ਠੀਕ ਆ। ਹੂੰ
ਯਾਨੀ ਕਿ ਹਜੇ ਢਿੱਲਾਂ ਢੁੱਲਾਂ ਬਥੇਰੀਆਂ ਪਈਆਂ, ਦਿਨ ਇਹ ਲੈ ਜਾਣੇ ਅੱਠ ਦਸ ਦਿਨ ਹੈ।
ਸਹੀ ਗੱਲ ਆ ਬਾਈ। ਬਾਕੀ ਫੇਸ ਬਿਊਟੀ ਬਾਈ ਬੜੀ ਪਿਆਰੀ ਆ ਬਾਈ।
ਹਾਂ, ਫੇਸਬੁੱਕ ਦੇ ਲੈ।
ਇਹ ਐਰ ਸੈਰ ਤੇ ਅਟੈਚ ਆ ਕਿ?
ਹਾਂ, ਐਰ ਸੈਰ ਤੇ ਸਮਝ ਲਾ ਵੀ ਜਰਸੀ ਦਾ ਕ੍ਰੋਸ ਜਿਹਾ ਬਣਦਾ।
ਠੀਕ ਆ ਬਾਈ, ਠੀਕ ਆ ਬਾਈ। ਲੇਵਾ ਆਪਾਂ ਨੇੜਿਓਂ ਚੈੱਕ ਕਰਾਉਣੇ ਆ ਬਾਈ, ਹਜੇ ਦਸਾਂ ਦਿਨਾਂ ਦੀ ਕੱਚੀ ਪਈ ਆ।
ਦੇਖ ਲੈ ਹਜੇ ਤੂੰ ਦੇਖ ਲੈ ਭੈਣੇ ਕਿੱਥੇ ਆਉਂਦੀ ਆ, ਮੇਰੇ ਘਰ ਦੇ ਮੁਤਾਬਕ ਦੇਖ ਲੈ ਕਿੱਥੇ ਆਉਂਦੀ ਆ।
ਬਾਕੀ ਲੈ ਬਾਈ ਥਣ ਚੈੱਕ ਕਰੋ ਯਾਰ, ਮੈਂ ਕਹਿਣਾ ਕਿਆ ਬਾਤ ਆ, ਪੀੜੀ ਦੇ ਪਾਵੇ ਨਾਲ ਦਾ ਥਣ ਆ।
ਹਾਂ, ਥਾਣ ਦੇਖ ਲੈ ਕੋਈ ਐ ਪਿਆ ਥਾਣ ਪਿਛਲੀ ਦੇ ਪਾਵੇ ਨਾਲ ਕੱਦ ਵੇਖ ਨਾਲੇ ਕੋਈ ਵਜਨ ਦੇਖ ਲੈ ਕੋਈ ਇਹ।
ਹੂੰ ਸਹੀ ਗੱਲ ਆ ਬਾਈ। ਫਾਈਲਰ ਦੇ ਵੀ ਸਰੀਰ ਦੇ ਚੌੜੇ ਢਾਂਚੇ ਦੀ ਆ ਬਾਈ।
ਹਾਂ, ਆ ਥੱਲੇ ਬਰੈਡੀ ਬਣਾਈ ਬੈਠਿਆ ਨਾੜ ਦੇਖ ਦੁੱਧ ਆ ਜਿਹੜੀ ਪਾਈਪ ਲਾਈਨ ਕਿੱਡੀ ਆਉਂਦੀ ਆ।
ਲੇਵਾ ਚੈੱਕ ਕਰੋ। ਹੂੰ ਸਹੀ ਗੱਲ ਆ ਬਾਈ, ਬਹੁਤ ਚੰਗੀ ਆ ਹਨਾ ਦੁੱਧ ਵਾਲੀ ਨਾੜ ਬਾਈ, ਚੈੱਕ ਕਰੋ।
ਹੂੰ
ਤੇ ਬਾਈ ਇਧਰੋਂ ਮੜ ਕੇ ਖਿੱਚ ਕੇ ਦਿਖਾਈ ਮੜੀਆਂ ਬਲਟ ਲੱਕ ਕਿੰਨੀਆਂ ਪਈਆਂ ਕਰਮਾਂ
ਬਾਲ ਢਿੱਲਾ ਤਾਂ ਤੈਨੂੰ ਮੈਂ ਇੱਕ ਮਿੰਟ ਖੜਾ
ਬਲਟ ਲਾਂ ਬਾਈ, ਹਜੇ ਫੁੱਲ ਪਈਆਂ, ਮੰਨ ਲਓ ਹਜੇ ਤਾਂ ਕੱਚੀ ਕੱਚੀ ਪਈ ਆ।
ਲੈ ਆਹ ਦੇਖ ਲੈ ਲੈ।
ਕਿਆ ਬਾਤ ਆ ਯਾਰ, ਹਜੇ ਤਾਂ ਫੁੱਲ ਕੱਚੀ ਪਈ ਆ ਨਾ।
ਹਾਂ, ਮੈਂ ਕਹਿੰਦਾ ਤੁਰਿਆ ਨਹੀਂ ਜਾਣਾ, ਜਿੱਦੇ ਆ ਗਈ ਤਿਆਰੀ ਤੇ ਨਾ ਉਹਦੇ ਤੁਰਿਆ ਨਹੀਂ ਜਾਂਦਾ, ਤੇ ਤੈਨੂੰ ਮੈਂ ਦੱਸਤਾ।
ਹੂੰ ਸਹੀ ਗੱਲ ਆ ਬਾਈ। ਤੇ ਫਿਰ ਅੱਜ ਕੱਚੀ ਦਾ ਮੁੱਲ
ਕੱਚੀ ਦਾ ਮੁੱਲ ਯਾਰ ਮੈਂ ਤਾਂ ਕਹਿੰਦਾ ਫੋਨ ਤੇ ਕਰ ਲਾਂਗੇ, ਬਸ ਜਾਇਜ਼ ਮੁੱਲ ਕਰਾਂਗੇ ਆਪਾਂ, ਉਹ ਨਹੀਂ ਵੀ ਪਿਓ ਦਾ ਪਿਓ ਮੰਗਾਂਗੇ ਨਾ।
ਮੁੱਲ ਜਾਇਜ਼ ਹੀ ਹੋ। ਠੀਕ ਆ ਬਾਈ,
ਬਸ ਆਪਣੀ ਤੈਨੂੰ ਪਤਾ ਵੀ ਕੱਲੇ ਨਾਲ ਇੱਕ ਹੀ ਗੱਲ ਨਿਬੇੜਾਂਗੇ ਵੀ ਸੋੜ ਆ ਬਸ ਆਹ ਕੁਛ ਕਰਨਾ ਹਨਾ।
ਠੀਕ ਆ। ਮੁੱਲ ਬਾਈ ਕਹਿੰਦੇ ਬਾਈ ਹੋਊਗਾ ਫੋਨ ਤੇ।
ਅੱਜ ਮੁੱਲ ਹੋਰ ਹੋਊ, ਜੇ ਦਸਾਂ ਦਿਨਾਂ ਨੂੰ ਫਿਰ ਤਿਆਰੀ ਹੋਈ ਤਾਂ ਮੁੱਲ ਕੁਛ ਹੋਰ ਹੋਊਗਾ ਹਨਾ।
ਠੀਕ ਆ ਬਾਈ, ਠੀਕ ਆ।
ਫਿਰ ਅਗਲਾ ਕਹਿੰਦਾ ਤੁਸੀਂ ਉਹਦੇ ਤਾਂ ਆਹ ਕਿਹਾ ਸੀ ਹਨਾ।
ਹੂੰ ਬਾਕੀ ਬਾਈ ਲੇਵਾ ਦੋਵਾਂ ਪਾਸਿਆਂ ਨੂੰ ਤਿਆਰ ਕਰੂ, ਜਿੰਨਾ ਮਗਰ ਤੋਂ ਹੋਣਾ ਉਨੀ ਉਮੀਦ।
ਤੇ ਤੈਨੂੰ ਮੈਂ ਦੱਸ, ਮੈਂ ਕਹਿੰਦਾ ਯਾਰ ਆਰਡਰ ਤਾਂ ਇੰਨਾ ਤਕੜਾ ਬਣਾਊ ਜੀ ਦਾ ਹਿਸਾਬ ਹੀ ਕੋਈ ਨੀ। ਉਹਨੇ ਸਾਨੂੰ ਇਹਦੀਆਂ ਦਿਖਾਈਆਂ ਜਾਣਗੀਆਂ ਫੋਟੋਆਂ ਜਾਣਗੀਆਂ ਜਿਹਤੋਂ ਲੈ ਕੇ ਆਏ ਆ, ਬਹੁਤ ਸ਼ੌਕੀਨ ਬੰਦੇ ਤੋਂ ਲੈ ਕੇ ਆਏ ਆ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਦੋ, ਆਪਾਂ ਦੋਵੇਂ ਹੀ ਦਿਖਾਤੇ।
ਤੇ ਹਾਂ।
ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।